ਸਤਿ ਸ਼੍ਰੀ ਅਕਾਲ ਜੀ, Globalpunjabtv ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਰਣਦੀਪ ਹੁੱਡਾ Bollywood Actor ਇਸ ਸਮੇਂ ਪੰਜਾਬ ਪਹੁੰਚ ਚੁੱਕੇ ਨੇ, ਲਗਾਤਾਰ ਸਰਗਰਮ ਨੇ, ਹੜ੍ਹ ਵਾਲੇ ਹਾਲਾਤਾਂ ਦੇ ਵਿੱਚ ਜਾ ਕੇ ਲੋਕਾਂ ਦੀ ਮਦਦ ਨੇ ਜਿਹੜੀ ਉਹ ਕਰ ਰਹੇ ਨੇ। ਤੇ ਉਧਰ ਨਾਲ ਨਾਲ ਦੂਜੇ ਪਾਸੇ ਗੱਲ ਕਰੀਏ ਤਾਂ ਰਾਘਵ ਚੱਢਾ ਨੇ ਜੋ ਉਹਨਾਂ ਦੇ ਵੱਲੋਂ ਵੱਡਾ ਐਲਾਨ ਹੈ ਜਿਹੜਾ ਉਹ ਪੰਜਾਬੀਆਂ ਦੇ ਲਈ ਕੀਤਾ ਗਿਆ, ਕਰੋੜਾਂ ਦੇ ਵਿੱਚ ਸਹਾਇਤਾ ਰਾਸ਼ੀ ਐਲਾਨੀ ਗਈ ਹੈ ਉਹਨਾਂ ਦੇ ਵੱਲੋਂ। ਕੀ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ।
ਸਤਿ ਸ੍ਰੀ ਅਕਾਲ ਜੀ। ਅੱਜ ਸਾਡਾ ਪੰਜਾਬ ਪ੍ਰਕਿਰਤੀ ਦੀ ਵੱਡੀ ਮਾਰ ਸਹਿ ਰਿਹਾ ਹੈ। ਕਿਸੇ ਦੀ ਛੱਤ ਟੁੱਟ ਗਈ, ਕਿਸੇ ਦਾ ਘਰ ਬਰਬਾਦ ਹੋ ਗਿਆ, ਕਿਸੇ ਦੇ ਸਾਰੇ ਖੇਤ ਡੁੱਬ ਗਏ। ਸਾਡੇ ਕਿਸਾਨਾਂ ਦੀ ਸਾਰੀ ਮਿਹਨਤ ਮਿੰਟਾਂ ਵਿੱਚ ਮਿੱਟੀ ਹੋ ਗਈ। ਪਸ਼ੂਆਂ ਦੀ ਵੱਡੀ ਹਾਨੀ ਹੋਈ, ਅਰਬਾਂ ਦਾ ਨੁਕਸਾਨ ਹੋਇਆ। ਬੜੀ ਦੁਖਦਾਈ ਗੱਲ ਹੈ ਕਿ ਇਹਨਾਂ ਫਲੱਡਸ ਕਰਕੇ ਅਸੀਂ ਆਪਣੇ ਉਨੱਤੀ ਲੋਕਾਂ ਨੂੰ ਖੋ ਚੁੱਕੇ ਹਾਂ। ਮੈਂ ਹਰ ਇੱਕ ਵਿਛੜੀ ਹੋਈ ਰੂਹ ਨੂੰ ਸ਼ਰਧਾਂਜਲੀ ਅਰਪਿਤ ਕਰਦਾ ਤੇ ਉਹਨਾਂ ਦੇ ਪਰਿਵਾਰਾਂ ਨਾਲ ਸ਼ੋਕ ਸਾਂਝਾ ਕਰਦਾ ਹਾਂ। ਪਰ ਇੰਨਾ ਕੁਝ ਹੋਣ ਦੇ ਬਾਵਜੂਦ ਪੰਜਾਬ ਨੇ ਹਾਰ ਨਹੀਂ ਮੰਨੀ। ਪੰਜਾਬ ਦੇ ਲੋਕੀ ਹੌਸਲਾ ਨਹੀਂ ਹਾਰੇ। ਸਭ ਤੋਂ ਪਹਿਲਾਂ ਮੈਂ ਸਰ ਝੁਕਾ ਕੇ ਸਲਾਮ ਕਰਦਾ ਜਵਾਨਾਂ ਨੂੰ, ਇੰਡੀਅਨ ਆਰਮੀ ਨੂੰ, N D R F, B S F, Punjab police officers, doctors, ਹਰ ਕੋਈ ਜੋ ਫਲੱਡਸ ਦੇ ਵਿੱਚ ਅੱਗੇ ਵੱਧ ਕੇ ਮਦਦ ਕਰ ਰਿਹਾ ਹੈ। ਤੇ ਖਾਸ ਤੌਰ ਤੇ ਮੈਂ ਦਿਲੋਂ ਧੰਨਵਾਦ ਕਰਦਾ ਸਿਵਲ ਸੁਸਾਇਟੀ ਦਾ, ਐਨਜੀਓਜ਼ ਦਾ ਤੇ ਸਾਡੇ ਯੂਥ ਦਾ, ਜੋ ਆਪਣੀ ਜਾਨ ਦੀ ਪਰਵਾਹ ਕੀਏ ਬਗੈਰ ਲੋਕਾਂ ਦੀ ਸੇਵਾ ਕਰ ਰਹੇ ਨੇ। ਇਹ ਉਹ ਪਵਿੱਤਰ ਧਰਤੀ ਹੈ ਜਿੱਥੇ ਬਾਬਾ ਨਾਨਕ ਨੇ ਲੰਗਰ ਦੀ ਰੀਤ ਸ਼ੁਰੂ ਕੀਤੀ ਸੀ। ਅੱਜ ਵੀ ਉਹਨਾਂ ਦੀ ਕਿਰਪਾ ਨਾਲ ਪੰਜਾਬ ਦਾ ਹਰ ਪਿੰਡ, ਹਰ ਗੁਰਦੁਆਰਾ ਲੰਗਰ ਦੀ ਸੇਵਾ ਕਰ ਰਿਹਾ ਹੈ। ਪੰਜਾਬ ਦਾ ਮੈਂਬਰ ਪਾਰਲੀਮੈਂਟ ਹੋਣ ਦੇ ਨਾਤੇ ਇਹ ਮੇਰੀ ਜ਼ਿੰਮੇਵਾਰੀ ਹੈ ਕਿ ਮੇਰੇ ਵੱਲੋਂ ਜੋ ਕੁਝ ਹੋ ਸਕਦਾ ਹੈ, ਮੈਂ ਉਹ ਆਪਣੇ ਸੂਬੇ ਲਈ ਕਰਾਂ। ਇਸ ਕਰਕੇ ਮੈਂ ਫੈਸਲਾ ਕੀਤਾ ਹੈ ਕਿ ਮੈਂ ਆਪਣੇ ਐਮਪੀ ਲੈਡ ਫੰਡਸ ਵਿੱਚੋਂ ਤਿੰਨ ਕਰੋੜ ਪੱਚੀ ਲੱਖ ਰੁਪਇਆ ਐਲੋਕੇਟ ਕਰ ਰਿਹਾ। ਦੋ ਕਰੋੜ ਪਚੱਤਰ ਲੱਖ ਬੰਨ੍ਹ ਦੀ ਮੁਰੰਮਤ ਲਈ, ਫਲੱਡ ਪ੍ਰੋਟੈਕਸ਼ਨ ਐਮਬੈਂਕਮੈਂਟ ਦੀ ਮਜ਼ਬੂਤੀ ਲਈ ਤੇ ਪੰਜਾਹ ਲੱਖ ਰੁਪਇਆ ਲੋਕਾਂ ਦੇ ਰਿਲੀਫ ਅਤੇ ਰੀਹੈਬਿਲਿਟੇਸ਼ਨ ਲਈ। ਮੈਂ ਫੈਸਲਾ ਆਪ ਫਲੱਡ ਇਫੈਕਟਡ ਏਰੀਆਜ਼ ਦੇ ਵਿੱਚ ਜਾ ਕੇ, ਲੋਕਾਂ ਦੇ ਨਾਲ ਦੁੱਖ ਸਾਂਝੇ ਕਰਕੇ, ਪਿੰਡਾਂ ਦੇ ਸਰਪੰਚਾਂ ਨਾਲ ਗੱਲਬਾਤ ਕਰਕੇ ਕੀਤਾ ਹੈ। ਇਹ ਫੰਡਸ ਨਾਲ ਪੂਰਾ ਫਲੱਡ ਪ੍ਰੀਵੈਂਸ਼ਨ ਐਮਬੈਂਕਮੈਂਟ ਸਟ੍ਰੈਚ ਮਜ਼ਬੂਤ ਬਣੇਗਾ ਤਾਂ ਕਿ ਅੱਗੇ ਕਦੇ ਵੀ ਸਾਡੇ ਪਿੰਡ, ਸਾਡੇ ਖੇਤ ਇਹ ਤਬਾਹੀ ਦਾ ਸ਼ਿਕਾਰ ਨਾ ਹੋਣ। ਮੈਨੂੰ ਐਮਪੀ ਹੋਣ ਦੇ ਨਾਤੇ ਜੋ ਫੰਡ ਮਿਲਦਾ ਹੈ, ਉਹ ਮੇਰਾ ਫੰਡ ਨਹੀਂ ਹੈ, ਉਹ ਪੰਜਾਬ ਦਾ ਫੰਡ ਹੈ, ਪੰਜਾਬੀਆਂ ਦਾ ਫੰਡ ਹੈ। ਮੇਰੇ ਤੋਂ ਜੋ ਹੋ ਸਕੇਗਾ, ਮੈਂ ਉਹ ਕਰਾਂਗਾ। ਨਾਲ ਹੀ ਮੈਂ ਸੈਂਟਰ ਸਰਕਾਰ ਨੂੰ ਅਪੀਲ ਕਰਦਾ ਕਿ ਉਹ ਵੀ ਪੰਜਾਬ ਦੀ ਵੱਧ ਤੋਂ ਵੱਧ ਮਦਦ ਕਰਨ।
ਸਤਿ ਸ਼੍ਰੀ ਅਕਾਲ ਜੀ। ਸਾਡੀਆਂ ਬੋਟਸ ਵਾਲੀਆਂ ਜਿਹੜੀਆਂ ਟੀਮਸ ਨੇ, ਅੱਜ ਸਾਰੀਆਂ ਬੋਟਸ ਆਲਮੋਸਟ ਆਲਮੋਸਟ ਫਾਜ਼ਿਲਕਾ ਵੱਲ ਜਾ ਚੁੱਕੀਆਂ ਤੇ ਤੁਸੀਂ ਸਾਨੂੰ ਇਨਫੋਰਮੇਸ਼ਨ ਦਿਓਗੇ ਕਿੱਥੇ ਕਿੱਥੇ ਜਿੱਥੇ ਰਾਸ਼ਨ ਪਹੁੰਚਾਉਣਾ ਹੈ, ਜਿੱਥੇ ਨਹੀਂ ਪਹੁੰਚ ਸਕਦਾ ਟਰੈਕਟਰਾਂ ਦੇ ਥਰੂ ਉੱਥੇ ਰਾਸ਼ਨ ਪਹੁੰਚਾਈਏ ਤੇ ਰੈਸਕਿਊ ਕਰਨਾ, ਜਿਨ੍ਹਾਂ ਲੋਕਾਂ ਨੂੰ ਬਾਹਰ ਲਿਆਉਣਾ, ਜਿਨ੍ਹਾਂ ਜਿਹੜੇ ਕੋਈ ਬਿਮਾਰ ਨੇ, ਲੋੜਵੰਦ ਨੇ, ਉਹਨਾਂ ਨੂੰ ਬਾਹਰ ਲਿਆਉਣਾ, ਉਹਦੇ ਵਾਸਤੇ ਤੁਸੀਂ ਸੰਪਰਕ ਕਰੋ। ਜਿੱਦਾਂ ਮਾਜੂਮ ਮਾਜੂਮ ਪਿੰਡ ਤੇ ਮੋਹਰ ਖੀਵਾ, ਰੇਤੇ ਵਾਲੀ ਢਾਣੀ, ਇਹ ਤੇ ਸਿਰਫ ਮੈਂ ਤਿੰਨ ਪਿੰਡਾਂ ਦੇ ਨਾਮ ਲਏ ਆ, ਹੋਰ ਵੀ ਬਹੁਤ ਸਾਰੇ ਪਿੰਡ ਨੇ। ਮੈਨੂੰ ਬਹੁਤ ਸਾਰੇ ਲੋਕਾਂ ਦੇ ਮੈਸੇਜ ਆਏ ਨੇ, ਪਰ ਹੁਣ ਹੁਣ ਮੈਸੇਜ ਉਹ ਨੀਚੇ ਚਲੇ ਗਏ ਆ। ਤੁਸੀਂ ਦੁਬਾਰਾ ਵੀ ਮੈਸੇਜ ਕਰ ਸਕਦੇ ਹੋ ਕਿ ਕਿੱਥੇ ਕਿੱਥੇ ਸੰਪਰਕ ਕਰਨ ਸਾਡੀਆਂ ਟੀਮਸ ਜਿਹੜੀਆਂ ਹੈਗੀਆਂ। ਮੈਂ ਉਹ ਨੰਬਰ ਆਪਣਾ ਜਿਹੜਾ ਗਲੋਬਲ ਸਿੱਖ ਵਾਲਾ ਵੀ ਤੇ ਗੌਰਵ ਵਾਲਾ ਵੀ ਜਿਹੜਾ ਉਹਦੇ ਉੱਤੇ ਲਾ ਦਿੰਦੇ ਹਾਂ। ਅੱਜ ਬੰਬੇ ਤੋਂ ਵੀ ਇੱਧਰੋਂ ਉੱਧਰੋਂ ਸਾਡੇ ਕੋਲ ਬੋਟਸ ਕਾਫੀ ਆ ਗਈਆਂ ਨੇ। ਬਹੁਤ ਬਹੁਤ ਮਿਹਰਬਾਨੀ ਸਾਰਿਆਂ ਦੀ, ਬਹੁਤ ਮਿਹਰਬਾਨੀ ਹੈ। ਤੇ ਦੂਸਰਾ ਕੁਲਵਿੰਦਰ ਬਿੱਲਾ ਹੁਣਾ ਹੁਣੀ ਸੇਵਾ ਕਰ ਰਿਹਾ। ਬਿੱਲੇ ਵੀਰ, ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਕਿ ਤੁਸੀਂ, ਤੁਹਾਡਾ ਉਹ ਇਲਾਕਾ ਹੈ ਫਿਰੋਜ਼ਪੁਰ ਔਰ ਫਾਜ਼ਿਲਕਾ ਜਿਹੜਾ ਇਲਾਕਾ ਤੁਹਾਡੇ ਨੇੜੇ ਪੈਂਦਾ, ਤੁਸੀਂ ਜਾਣਦੇ ਹੋ, ਉੱਥੇ ਲੋਕਾਂ ਨੂੰ ਕਨੈਕਟ ਕਰਾਓ। ਇੱਕ ਨੰਬਰ ਜਿਹੜਾ ਆਪਣੀ ਪੋਸਟ ਦੇ ਉੱਤੇ ਪਾਓ ਜਿਹੜਾ ਲੋਕਾਂ ਨੂੰ ਕਨੈਕਟ ਕਰਾਏ। ਸੋ ਤੀਸਰਾ ਮੈਂ ਜਿਹੜੀ ਗੱਲ ਕਰਨੀ ਸੀ ਕਿ ਪਲੀਜ਼ ਸਾਰੇ ਜਿਹੜੇ ਦੋਸਤ ਮਿੱਤਰ ਫੋਨ ਕਰ ਰਹੇ ਆ, ਐਪਰੀਸੀਏਸ਼ਨ ਦੇ ਫੋਨ ਕਰ ਰਹੇ ਆ, ਨਹੀਂ ਕਰੋ ਅਜੇ ਪਲੀਜ਼, ਆਪਾਂ ਇੱਕ ਮਹੀਨੇ ਬਾਅਦ ਗੱਲ ਕਰਾਂਗੇ। ਜਿਹੜੇ ਗੀਤ ਭੇਜ ਰਹੇ ਵੀ ਆ ਗਾਣਾ ਗਾ ਦਿਓ, ਅਜੇ ਨਹੀਂ ਕਿਸੇ ਕੋਲ ਵੀ ਟਾਈਮ ਹੈਗਾ ਨਾ ਗਾਣਾ ਗਾਉਣ ਦਾ ਤੇ ਨਾ ਹੀ ਕਿਸੇ ਦੀ ਪ੍ਰਸ਼ੰਸਾ ਸੁਣਨ ਦਾ। ਸੋ ਪਲੀਜ਼ ਇਹਨੂੰ ਨੋਟ ਕੀਤਾ ਜਾਏ ਗੱਲ ਨੂੰ ਤੇ ਸਾਨੂੰ ਦੱਸਿਆ ਜਾਏ। ਚਾਰਾ ਜਿੰਨਾ ਵੀ ਹੋ ਸਕਦਾ, ਜਿੰਨਾ ਵੀ ਚਾਰਾ ਤੁਸੀਂ ਮਤਲਬ ਰੈਡੀ ਕਰ ਸਕਦੇ ਹੋ, ਉਹ ਸਾਨੂੰ ਦੱਸੋ, ਅਸੀਂ ਤੁਹਾਨੂੰ ਕਨੈਕਟ ਕਰਾਂਗੇ। ਬਹੁਤ ਸਾਰੀਆਂ ਟੀਮ ਜਿਹੜੀਆਂ ਹੈਗੀਆਂ ਗੁਰਦਾਸਪੁਰ ਹੈ, ਫਾਜ਼ਿਲਕਾ, ਹਰ ਥਾਂ 'ਤੇ ਚਾਰੇ ਦੀ ਲੋੜ ਹੈ ਤੇ ਬਹੁਤ ਦਿਨ ਚਾਰੇ ਦੀ ਲੋੜ ਰਹਿਣੀ ਹੈ। ਹੁਣੇ ਬਿੱਲੇ ਵੀਰ ਨਾਲ ਵੀ ਮੇਰੀ ਗੱਲ ਹੋ ਰਹੀ ਸੀ ਵੀ ਉਹ ਕਹਿੰਦਾ ਮੇਰੇ ਕੋਲ ਚਾਰਾ ਬੀਜਿਆ ਪਿਆ, ਉਹਨੂੰ ਕਟਾ ਕੇ ਤੇ ਸਾਨੂੰ ਦੱਸੋ ਵੀ ਤੁਹਾਨੂੰ ਕਨੈਕਟ ਕਰਦੇ ਹਾਂ ਕਿੱਥੇ ਭੇਜਣਾ। ਸਾਰੇ ਪਾਸੇ ਚਾਰੇ ਦੀ ਲੋੜ ਹੈ, ਹਰਾ ਚਾਰਾ ਵੀ ਤੇ ਜਿਹੜਾ ਉਹ ਚੋਖਰ, ਫੀਡ, ਤੂੜੀ। ਤੂੜੀ ਜਿਹੜੀ ਹੈ ਕੱਲ੍ਹ ਵੀ ਗੱਲ ਕੀਤੀ ਸੀ ਕਿ ਤੂੜੀ ਸਿਰਫ ਪੈਕਟਾਂ ਵਿੱਚ ਲੈ ਕੇ ਜਾਣੀ ਹੈ, ਇੱਦਾਂ ਨਹੀਂ ਕਿ ਟਰਾਲੀ ਕਿਤੇ ਸੁੱਟ ਦੇਣੀ ਹੈ ਤੇ ਹੋਰ ਇੱਕ ਪ੍ਰੋਬਲਮ ਖੜੀ ਖੜੀ ਹੋ ਜਾਏ। ਤੇ ਰਾਸ਼ਨ ਰਿਕੁਆਇਰਡ ਜਿਹੜੀਆਂ ਚੀਜ਼ਾਂ ਹੈਗੀਆਂ ਉਹਨੂੰ ਅਜੇ ਹੋਲਡ ਕਰੋ, ਤੁਹਾਨੂੰ ਡਾਇਰੈਕਸ਼ਨ ਦਿੱਤੀ ਜਾਏਗੀ ਸਾਰੇ ਸਾਰੀਆਂ ਸੰਸਥਾਵਾਂ ਵੱਲੋਂ। ਸਾਰੀਆਂ ਸੰਸਥਾਵਾਂ ਕਮਾਲ ਦਾ ਕੰਮ ਕਰ ਰਹੀਆਂ, ਸਾਰੀਆਂ ਜਿੰਨੀਆਂ ਵੀ ਹੈਗੀਆਂ। ਡਾਕਟਰ ਸਵੈਮਾਨ ਹੁਣੀ ਵੀ ਹੈਗੇ ਨੇ, ਗਲੋਬਲ ਸਿੱਖ ਵੀ ਆ, ਗੌਰਵਦੀਪ ਵੀ ਆ, ਖਾਲਸਾ ਏਡ ਵੀ ਆ, ਅਨਮੋਲ ਵੀਰਾ ਵੇਖੋ ਕਿੰਨਾ ਵਧੀਆ ਕੰਮ ਕਰ ਰਿਹਾ। ਮੈਂ ਹੁਣੇ ਉਹਨਾਂ ਨੂੰ ਕਨੈਕਟ ਕੀਤਾ ਕਿ ਤੁਹਾਨੂੰ ਤੁਹਾਡੇ ਨਾਲ ਲੋਕਾਂ ਨੂੰ ਕਨੈਕਟ ਕੀਤਾ ਜਾਏ। ਤੇ ਜਿਹੜੇ ਵੀਰ ਭੈਣ ਭਰਾ ਅਜੇ ਉਹਨਾਂ ਕੋਲ ਪਾ- ਉੱਥੇ ਪਾਣੀ ਆਉਣਾ ਸ਼ੁਰੂ ਹੋਇਆ, ਉਹ ਘਬਰਾਓ ਨਾ, ਉਹਨਾਂ ਨੂੰ ਆਪਾਂ ਉਹ ਸੇਫ ਜਗ੍ਹਾ 'ਤੇ ਚੱਲ ਜਾਓ, ਫਿਰ ਉਸ ਤੋਂ ਬਾਅਦ ਉਹਨਾਂ ਦੀ ਹੈਲਪ ਕਰਾਂਗੇ। ਇਹ ਨਾ ਹੋਏ ਕਿ ਉਹ ਵੇਟ ਨਾ ਕਰਨ ਕਿ ਪਾਣੀ ਵੱਧ ਜੇ ਤੇ ਫਿਰ ਇਹਦੇ ਉੱਤੇ ਅਸੀਂ ਮਤਲਬ ਇੱਕ ਕਿਓਸ ਕ੍ਰੀਏਟ ਕਰੀਏ। ਉਹ ਆਪਣੇ ਆਪ ਹੀ ਸੇਫ ਜਗ੍ਹਾ 'ਤੇ ਚੱਲ ਜਾਓ, ਵੇਟ ਨਾ ਕਰੋ ਕਿ ਪਾਣੀ ਹੋਰ ਆਏਗਾ ਜਾਂ ਆ ਜਾਏਗਾ ਜਾਂ ਨਹੀਂ ਆ ਜਾਏਗਾ, ਉਹਦੀ ਵੇਟ ਨਾ ਕਰੋ। ਆਪਣੀ ਜਾਨ ਬਚਾਓ, ਮਾਲ ਡੰਗਰ ਜਿਹੜਾ ਹੈਗਾ ਉਹਨੂੰ ਬਚਾਓ ਅਤੇ ਫਿਰ ਉਸ ਤੋਂ ਬਾਅਦ ਸਮਾਨ ਦੀ ਭਰਪਾਈ ਹੋ ਜਾਏਗੀ, ਕੋਈ ਗੱਲ ਨਹੀਂ, no problem. Thank you so much. ਅਤੇ ਸਾਰੇ ਜਿੰਨੇ ਵੀ ਲੋਕ ਮਿੱਤਰ ਪਿਆਰੇ, ਫਰੈਂਡਸ, ਫੈਨਸ, ਸਾਰੇ ਜਿਹੜੇ ਫੋਨ ਕਰ ਰਹੇ ਆ ਸੇਵਾ ਵਾਸਤੇ, ਹੋਲਡ ਰੱਖੋ, ਸਟੈਂਡ ਬਾਈ ਰੱਖੋ, ਕਿਸੇ ਪੈਸੇ ਦੀ ਅਜੇ ਜ਼ਰੂਰਤ ਨਹੀਂ ਹੈਗੀ। ਇਹ ਜ਼ਰੂਰਤ ਹੁਣ ਸ਼ੁਰੂ ਹੋਏਗੀ ਬਾਅਦ 'ਚ, ਫਿਰ ਤੁਹਾਨੂੰ ਤੁਹਾਡੀਆਂ ਡਿਊਟੀਆਂ ਲਾਵਾਂਗੇ, ਤੁਸੀਂ ਆਪ ਜਾਇਓ, ਲੋਕਾਂ ਦੇ ਨਾਲ ਬੈਠਿਓ, ਉੱਠਿਓ, ਉਹਨਾਂ ਨੂੰ ਟਰੋਮੇ ਟਰੋਮਾ ਦੇ ਵਿੱਚੋਂ, ਆਪਣੇ ਲੋਕ ਨੇ, ਉਸ ਟਰੋਮੇ ਦੇ ਵਿੱਚੋਂ ਆਪਾਂ ਕੱਢਣ ਦੀ ਕੋਸ਼ਿਸ਼ ਕਰਾਂਗੇ। ਸੋ ਪਲੀਜ਼ ਪਲੀਜ਼, ਪਹਿਲਾਂ ਸਭ ਤੋਂ ਜ਼ਰੂਰੀ ਹੈ ਕਿ ਫਿਰ ਮੈਂ ਦੁਬਾਰਾ ਗੱਲ 'ਤੇ ਆਉਂਦਾ ਕਿ ਫਾਜ਼ਿਲਕਾ ਵਾਲੇ ਜਿਹੜੇ ਏਰੀਏ ਨੇ, ਪਾਣੀ ਵਾਲੇ ਜਿਹੜੇ ਏਰੀਏ ਨੇ, ਜਿਵੇਂ ਸਾਡੇ ਪਿੰਡਾਂ ਵਾਲੇ ਜਿਹੜੇ ਏਰੀਏ ਨੇ, ਉਹ ਉਹ ਮੇਰੇ ਖਿਆਲ ਪਾਣੀ ਉੱਤਰ ਗਿਆ ਉੱਥੇ, ਪਰ ਫਿਰ ਵੀ ਜੇ ਕਿਤੇ ਲੋੜ ਹੈਗੀ ਹੈ ਕਿ ਬੋਟਸ 'ਤੇ ਜਾ ਸਕਦੇ ਆ, ਉੱਧਰ ਵੀ ਬੋਟਸ ਹੈਗੀਆਂ ਨੇ, ਅਤੇ ਜ਼ਰੂਰ ਦੱਸੋ। Thank you so much. ਸਤਿ ਸ਼੍ਰੀ ਅਕਾਲ, ਨਮਸਕਾਰ।
ਸੋ ਤੁਸੀਂ ਦੇਖਿਆ ਕਿ punjabi ਗਾਇਕ ਦੇ ਨਾਲ ਨਾਲ ਹੁਣ ਬਾਲੀਵੁੱਡ ਹੈ ਜਿਹੜਾ ਉਹ ਵੀ ਵੱਡੇ ਪੱਧਰ ਦੇ ਉੱਪਰ ਪੰਜਾਬ ਪਹੁੰਚ ਰਿਹਾ ਹੈ ਤੇ ਪੰਜਾਬੀਆਂ ਦੀ ਹਰ ਹੀਲੇ ਮਦਦ ਕਰਨ ਦੀ ਕੋਸ਼ਿਸ਼ ਹੈ ਜਿਹੜੀ ਉਹ ਹੋ ਰਹੀ ਹੈ।
ਹੁਣ ਤੁਸੀਂ ਦੇਖ ਸਕਦੇ ਹੋ Global Punjab T V ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ ਆਈਓਐਸ ਤੇ ਫ੍ਰੀ ਵਿੱਚ, Roku ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ live streaming W W W dot global punjab T V dot com ਤੇ। ਹੁਣ ਤੁਸੀਂ ਦੇਖ ਸਕਦੇ ਹੋ Global Punjab T V ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ ਆਈਓਐਸ ਤੇ ਫ੍ਰੀ ਵਿੱਚ, Roku ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ live streaming W W W dot global punjab T V dot com ਤੇ। ਹੁਣ ਤੁਸੀਂ ਦੇਖ ਸਕਦੇ ਹੋ Global Punjab T V ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ ਆਈਓਐਸ ਤੇ ਫ੍ਰੀ ਵਿੱਚ, Roku ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ live streaming W W W dot global punjab T V dot com ਤੇ।